Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਵੀਰਵਾਰ ਸ਼ਾਮ ਨੂੰ ਥਾਣਾ ਸਿਟੀ ਦੇ ਅਧੀਨ ਪੈਂਦੇ ਇਲਾਕੇ ਮੇਹਰ ਚੰਦ ਰੋਡ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ 4-5 ਨਕਾਬਪੋਸ਼ਾਂ ਨੇ ਰੋਡ ਤੇ ਸਥਿਤ ਇੱਕ ਹੋਟਲ ਤੇ ਕੰਮ ਕਰਦੇ ਵਿਵੇਕ ਨਾਮ ਦੇ ਹਿਮਾਚਲੀ ਵੇਟਰ ਨੂੰ ਤੇਜ਼ਧਾਰ ਹਥਿਆਰਾਂ ਨਾਲ ਗੰਭੀਰ ਜ਼ਖਮੀ ਕਰ ਦਿੱਤਾ। ਹਮਲਾਵਰਾਂ ਨੇ ਇਸ ਕਦਰ ਬੇਰਹਿਮੀ ਦਿਖਾਈ ਸੀ ਕਿਹਾ ਕਿ ਹਸਪਤਾਲ ਲਿਜਾਂਦੇ ਸਮੇਂ ਉਸ ਦੀ ਲੱਤ ਪੂਰੀ ਤਰ੍ਹਾਂ ਲਟਕ ਗਈ ਸੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਭਾਈ ਗੱਲਬਾਤ ਕੋਈ ਨਹੀਂ ਹੋਈ। ਮੈਂ ਤਾਂ ਭਾਈ ਇੱਥੇ ਰੋਡ ਤੇ ਸੈਰ ਕਰਨ ਡਿਆ ਸੀਗਾ। ਮੈਂ ਆਇਆ ਤਾਂ ਵੇਖਿਆ ਮੈਂ ਰੋਡ ਤੇ ਸ਼ਾਇਦ ਐਕਸੀਡੈਂਟ ਵਗੈਰਾ ਹੋਇਆ ਕੁਛ। ਤੇ ਜਦੋਂ ਭਾਈ ਇੱਥੇ ਆ ਕੇ ਦੇਖਿਆ, ਮੁੰਡਾ ਇੱਥੇ ਆਪਣੇ ਹੋਟਲ ਤੇ ਕੰਮ ਕਰਦਾ ਸੀਗਾ, ਉਹਦੀ ਲੱਤ ਦੋ ਜਗ੍ਹਾ ਤੋੜ ਕੇ ਮੁੰਡੇ ਸੀਗੇ, ਮੈਨੂੰ ਨਾਮ ਨਹੀਂ ਪਤਾ। ਇਹਨਾਂ ਪਹਿਲਾਂ ਇਹਨਾਂ ਸ਼ਾਹੀ ਤੜਕਾ ਹੋਟਲ ਰੈਂਟ ਤੇ ਲਿਆ ਹੋਇਆ, ਇਕੱਠਿਆਂ ਲਿਆ ਹੋਇਆ ਸੀ। ਸ਼ਾਇਦ ਇਹਨਾਂ ਪਹਿਲਾਂ ਹੀ ਲਾਗ ਠਾਟ ਚੱਲਦੀ ਪਈ। ਦੋ ਚਾਰ ਵਾਰੀ ਪਹਿਲਾਂ ਵੀ ਉਹ ਬੰਦੇ ਆਏ ਸਾਡੇ ਹੁੰਦੇ, ਆਪਾਂ ਭਜਾਏ ਭਾਈ ਨੇ। ਹੁਣ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਚੱਲਣ ਦੀ, ਮੈਂ ਮਹੀਨੇ ਕੁ ਹੋ ਗਿਆ ਮੈਂ ਹੋਟਲ ਤੇ ਨਹੀਂ, ਉਹਦੇ ਛੋਟੇ ਬ੍ਰਦਰ ਨੇ ਜ਼ਿੰਮੇਵਾਰੀ ਲਈ ਹੋਈ ਸੀਗੀ ਤੇ ਮੈਂ ਮਹੀਨੇ ਕੁ ਤੋਂ ਹੋਟਲ ਤੇ ਨਹੀਂ ਆ ਰਿਹਾ।
ਭਾਜੀ, ਮੁੰਡੇ ਦਾ ਕੀ ਨਾਮ ਹੈ ਜਿਹਦੇ ਸੱਟਾਂ ਲੱਗੀਆਂ?
ਇਹਦਾ ਨਾਮ ਵਿਵੇਕ ਆ, ਹਿਮਾਚਲ ਦਾ ਬੇਟੇ।
ਤੇ ਕਿੰਨੇ ਕੁ ਬੰਦੇ ਜਿਹਨਾਂ ਨੇ ਲਾਈਆਂ ਸੱਟਾਂ?
ਮੈਨੂੰ ਭਾਈ ਰੋਡ ਤੇ ਜੋ ਸੁਣਿਆ, ਮੈਂ ਇੱਥੇ ਗਲੀ ਦੇ ਵਿੱਚ ਚੱਕਰ ਲਾ ਰਿਹਾ ਸੀਗੇ, ਮੈਨੂੰ ਜੋ ਰੋਡ ਤੇ ਸੁਣਿਆ ਕਿਤੇ ਪੰਜ ਛੇ ਜਣੇ ਸੀਗੇ, ਦੋ ਤਿੰਨ ਐਕਟਿਵਾ ਸੀਗੇ। ਗੁੰਡਾਗਰਦੀ ਇੰਨੀ ਕੁ ਵਧੀ ਸ਼ਹਿਰ ਵਿੱਚ, ਜਿਹੜਾ ਕੋਈ ਇੱਕ ਦੂਜੇ ਨੂੰ ਮਰਜ਼ੀ ਆ ਕੇ ਵੱਢੀ ਜਾ ਰਿਹਾ ਭਾਈ ਨੇ। ਕੋਈ ਜੇ ਕੋਈ ਗੱਲ ਕਰਨੀ ਤੇਰੀ ਕੋਈ ਗੱਲ ਉਹਦੇ ਖਿਲਾਫ ਦਰਖਾਸਤ ਦਿਓ ਥਾਣੇ ਜਾਂ ਉਹਦੇ ਦੋ ਚਪੇੜਾਂ ਮਾਰ ਲਓ, ਕੋਈ ਲੱਤ ਬਾਂਹ ਟੁੱਟ ਕੇ ਅਪਾਹਿਜ ਕਰਤਾ, ਉਹਦਾ ਟੱਬਰ ਤੇ ਭਾਈ ਗਿਆ ਨਾ, ਉਹਨੇ ਜੋ ਕਮਾਉਣਾ ਉਹੀ ਖਾਣਾ ਭਾਜੀ।
ਮੈਂ ਗੁਰਦਾਸਪੁਰੋਂ ਇੱਧਰੋਂ ਆਉਂਦਾ ਸੀ, ਮੇਰੇ ਆਉਂਦਾ ਬੰਦਾ ਜ਼ਖਮੀ ਸੀ। ਉਹਨੇ ਕਿਹਾ ਵੀ ਪੰਜ ਛੇ ਬੰਦੇ ਆਏ ਨੇ, ਮੈਨੂੰ ਅੰਦਰੋਂ ਘੀਸ ਕੇ ਖੜਿਆ। ਡਰਾਟ ਉਹਨਾਂ ਕੋਲ 3-3 ਫੁੱਟ ਦੇ ਡਰਾਟ ਸੀ। ਉਹਨੇ ਮੇਰੇ ਮੋਢੇ ਮੇਰਾ ਵੱਢਿਆ ਵਾ, ਫਿਰ ਮੇਰੇ ਲੱਤਾਂ 'ਤੇ ਮਾਰਿਆ ਵਾ ਤੇ ਮਾਰ ਕੇ ਐਕਟਿਵਾ ਤੇ ਆਏ ਦੋ ਤਿੰਨ ਬੰਦੇ ਤੇ ਛੇ ਬੰਦੇ ਗਿਣਤੀ ਦੱਸਦੇ ਆ, ਜੋ ਮੈਨੂੰ ਪਤਾ ਲੱਗਾ ਵਾ। ਗੁੰਡਿਆਂ ਨੂੰ ਕੋਈ ਡਰ ਨਹੀਂ, ਨੇਰ ਕਰਦੀ ਪਈ ਆ, ਦਿਨੇ ਦੁਪਹਿਰੇ ਇਹ ਕੰਮ ਹੋਇਆ।
ਤੇ ਅਸੀਂ ਆਏ ਆ ਤੇ ਇੱਥੇ ਲੱਗਾ ਸੀ ਝਗੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਤੇ ਡਰਾਟ ਮਾਰੇ ਤੇ ਉਹਨੂੰ ਹਸਪਤਾਲ ਪਹੁੰਚਾ ਦਿੱਤਾ ਵਾ। ਜੋ ਵੀ ਅਗਲੇ ਆਈ ਉਹਨੂੰ ਬੁਲਾਉਣਗੇ, ਜੋ ਵੀ ਕਾਰਵਾਈ ਹੋਏਗੀ।
ਕਿਹੜੀ ਜਗ੍ਹਾ ਕਿਹੜੀ ਭਾਜੀ ਇਹ?
ਇਹ ਆਪਣੇ ਸੰਗਲਪੁਰ ਰੋਡ ਵੱਜਦਾ ਜੀ।
ਬੰਦੇ ਦਾ ਬਚਾਅ ਹੀ ਹੈ ਜੀ?
ਮਿਹਰ ਚੰਦ ਰੋਡ ਜਾਂ ਅੰਮੀ ਬੰਦੇ ਦਾ ਬਚਾਅ ਹੀ ਹੈ।
ਤੁਹਾਨੂੰ ਇਹ ਕਿਵੇਂ ਪਤਾ ਲੱਗਾ ਜੀ?
ਸਾਨੂੰ ਆ ਫੋਨ ਕੰਟਰੋਲ ਰੂਮ ਤੋਂ ਫੋਨ ਆਇਆ ਹੈਗਾ ਉਹ ਸਾਹਿਬ।
ਤੇ ਕਿੰਨੇ ਜ਼ਖਮੀ ਹੋਏ ਮੁੰਡੇ? ਇੱਕ?
ਇੱਕੋ ਹੀ ਹੋਇਆ ਜੀ।
ਤੇ ਦੂਜੇ ਪਤਾ ਹੀ ਕੌਣ ਹੀ ਮੁੰਡੇ ਆ, ਕਿੰਨੇ ਮੁੰਡੇ?
ਨਹੀਂ, ਅਜੇ ਨਹੀਂ ਪਤਾ ਲੱਗਾ।